ਇੱਕ ਪਾਸੇ ਹੜ੍ਹਾਂ ਦੀ ਮਾਰ ਤਾਂ ਦੂਜੇ ਪਾਸੇ ਨਕਲੀ ਮਾਲ ਨੂੰ ਲੈ ਕੇ ਹੰਗਾਮਾ ਹੋ ਗਿਆ। ਖੰਨਾ ਦੇ ਵਿੱਚ ਕਰਿਆਨੇ ਦੀ ਹੋਲਸੇਲ ਵਪਾਰੀ ਦੀ ਦੁਕਾਨ ਦੇ ਵਿੱਚ ਰੇਡ ਦੌਰਾਨ ਇੰਨਾ ਕੁ ਜ਼ਿਆਦਾ ਹੰਗਾਮਾ ਹੋਇਆ, ਜਿਸ ਦਾ ਕਿ ਵੀਡੀਓ ਸਾਹਮਣੇ ਆਇਆ। ਦੱਸਿਆ ਜਾ ਰਿਹਾ ਕਿ ਥਾਣੇਦਾਰ ਦੇ ਨਾਲ ਮੰਤਰੀ ਦਾ OSD ਉਲਝ ਗਿਆ, ਜਿਸ ਦਾ ਕਿ ਵੀਡੀਓ ਵੀ ਸਾਹਮਣੇ ਆਇਆ। ਤਕਰਾਰਬਾਜ਼ੀ ਕਾਫੀ ਹੋਈ ਹੈ।
ਪੀਸ ਵੀ ਜਾਲੀ ਕਰਾ ਦੋ।
ਤੁਸੀਂ ਦੱਸੋਗੇ ਜਾਲੀ ਹੈ?
ਤੁਸੀਂ ਇਹਨਾਂ ਨੂੰ ਕਿਸ ਅਥਾਰਟੀ ਨਾਲ?
ਤੁਸੀਂ ਕਿਵੇਂ ਕਹੋਗੇ ਜਾਲੀ ਹੈ ਇਹ?
ਤੁਸੀਂ ਮੇਰੇ ਨਾਲ ਬਹਿਸ ਨਾ ਕਰੋ, ਮੇਰੇ ਨਾਲ ਬਹਿਸ ਨਾ ਕਰੋ।
ਫੇਰ ਤੁਸੀਂ ਵੀ ਨਾ ਕਰੋ, ਫਿਰ ਸਾਡੇ ਨਾਲ ਵੀ ਨਾ ਕਰੋ।
ਮੈਂ ਕੋਈ ਬਹਿਸ ਨਹੀਂ ਕੀਤੀ, ਮੈਂ ਕੋਈ ਬਹਿਸ ਨਹੀਂ ਕੀਤੀ।
ਹਾਂ, ਫਿਰ ਇਹਨੂੰ ਸਾਬਤ ਕਰ ਜਾਲੀ ਹੈ।
ਤਰੀਕੇ ਨਾਲ ਗੱਲ ਕਰੋ।
ਕੀ ਕਰ ਲੇਗਾ? ਕੀ ਕਰ ਲੇਗਾ ਨਾ?
ਕਰ ਲਏਗਾ ਦਾ ਕੀ ਮਤਲਬ ਹੈ?
ਕੀ ਕਰ ਲਓਗੇ ਤੁਸੀਂ?
ਤੁਸੀਂ ਬਹਿਸ ਕਰ ਰਹੇ ਹੋ, ਇਹਦਾ ਕੀ ਮਤਲਬ ਹੈ?
ਯਾਰ, ਉਹ ਕੁੜੀ ਨੂੰ ਬਦਨਾਮ ਕੀਤਾ, ਉਹਦਾ ਫੋਨ ਤੁਸੀਂ SHO ਨੇ ਉਹਨੂੰ ਗਲਤ ਬੋਲਿਆ, ਇਹਨੂੰ ਗਲਤ ਬੋਲਿਆ।
ਕਿਹਦਾ ਫੋਨ ਫੜਿਆ ਉਹਨਾਂ ਕੋਲੇ?
ਉਹ ਵੀਰ ਜੀ, ਇਹ ਸ਼ਹਿਰ ਹੈ ਇਹ।
ਕਿਹਨੂੰ ਗਲਤ ਕੀਤਾ, ਦੱਸੋ ਜੀ।
ਤੁਸੀਂ ਚੱਕ ਕੇ ਲੈ ਕੇ ਜਾ ਰਹੇ ਸੀ, ਚੱਕ ਕੇ ਲੈ
ਡੀਵੀਆਰ ਲੈ ਗਏ, ਡੀਵੀਆਰ, ਡੀਵੀਆਰ, ਡੀਵੀਆਰ ਲੈ ਗਏ, ਡੀਵੀਆਰ।
ਤੁਹਾਡੇ ਨਾਲ
ਤੁਸੀਂ
ਕੇ ਜਾ ਰਹੇ ਸੀ ਨਾ।
ਕਿਹਨੇ ਕਿਹਨੇ ਗਲਤ ਬੋਲਿਆ ਤੁਹਾਨੂੰ, ਦੱਸੋ, ਦੱਸੋ,
ਡੀਵੀ ਹੈਲੋ, ਓ ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਢਿੱਲੋਂ
ਵੀਰੇ, ਪਹਿਲਾਂ ਮੇਰੀ ਗੱਲ ਸੁਣ,
ਦੱਸੋ।
ਸਾਹਿਬ, ਢਿੱਲੋਂ ਸਾਹਿਬ, ਇੱਧਰ ਗੱਲ ਕਰੋ।
ਤੂੰ ਚੱਕਿਆ ਕਿ ਨਹੀਂ ਚੱਕਿਆ ਮੈਨੂੰ? ਤੂੰ ਮੈਨੂੰ ਬਾਹਾਂ ਤੋਂ ਫੜਿਆ ਕਿ ਨਹੀਂ ਫੜਿਆ?
ਇਹਨਾਂ ਦਾ ਡੀਵੀਆਰ ਕਿਉਂ ਲੈ ਕੇ ਗਏ?
ਡੀਵੀਆਰ ਬਾਈ ਜੀ, ਉਹ ਥਾਣੇ ਆ ਕੇ ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕਰ ਲਓ, ਥਾਣੇ ਆ ਕੇ ਤੁਸੀਂ
ਕਿਉਂ ਲੈ ਕੇ ਗਏ ਯਾਰ? ਕਮਾਲ ਹੋ ਗਈ, ਦੱਸ।
ਕੋਈ ਥੋੜ, ਮੈਂ ਉਹੀ ਕਿਹਾ
ਗੱਲ ਕਰ ਲਓ।
ਐਸਐਚਓ ਡੀਵੀਆਰ ਲੈ ਗਿਆ ਯਾਰ ਚੱਕ ਕੇ।
ਮੈਂ। ਵੀਰ ਜੀ, ਗੱਲ ਸੁਣੋ,
ਸਾਲਾ
ਤੁਸੀਂ ਬੰਦੇ ਕਿਸ ਹਿਸਾਬ ਨਾਲ
ਸੁਣਨ ਵਾਲੀ ਗੱਲ
ਅਸੀਂ
ਰੋਕਿਆ, ਇਹ ਦੱਸ ਦਿਓ।
ਹੈ।
ਰੋਕਾਂਗੇ ਯਾਰ, ਤੂੰ ਕਰ ਲੈ ਜੋ ਤੇਰੇ ਤੋਂ ਹੁੰਦਾ।
ਤੁਸੀਂ ਕਿਵੇਂ ਰੋਕ ਲਓਗੇ?
ਤੁਸੀਂ
ਇਹ ਚੋਰ ਨੇ,
ਕੀ
ਰੋਕਾਂਗੇ
ਇਹ
ਅਥਾਰਟੀ ਹੈ ਤੁਹਾਡੇ ਕੋਲ?
ਬਸ।
ਚੋਰ ਨੇ,
ਹਾਂ, ਇਹ ਚੋਰ
ਕੀ
ਇਹ ਚੋਰ ਨੇ, ਇਹ
ਨੇ,
ਅਥਾਰਟੀ ਹੈ?
ਇਕੱਠਾ ਕਰਕੇ ਸਮਾਨ ਲੈ ਜਾਣਾ ਸੀ ਇਹਨਾਂ ਨੇ।
ਇਹ ਚੋਰ ਨੇ ਸਾਡਾ ਆਹ ਸਮਾਨ ਚੋਰੀ।
ਸੋ ਦੱਸ ਦਈਏ ਕਿ ਕਾਪੀਰਾਈਟ ਫਰਮ ਦੀ ਟੀਮ ਨੇ ਪੁਲਿਸ ਨੂੰ ਨਾਲ ਲੈ ਕੇ ਰੇਡ ਕੀਤੀ। ਇਸੇ ਦੌਰਾਨ ਹੰਗਾਮਾ ਹੋ ਗਿਆ, ਜਿਸ ਦੇ ਚੱਲਦੇ ਇੱਥੇ ਕਾਫੀ ਬਹਿਸ ਹੋਈ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਮਾਲ ਕੋਈ ਵੀ ਨਕਲੀ ਨਹੀਂ ਹੈ, ਬਲਕਿ ਇਹ ਬੰਦੇ ਨਕਲੀ ਨੇ, ਜਿਨ੍ਹਾਂ ਦੇ ਵੱਲੋਂ ਕਾਪੀਰਾਈਟ ਨੂੰ ਲੈ ਕੇ ਉਹਨਾਂ ਦੇ ਸਮਾਨ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਜਿਵੇਂ ਹੀ ਮੈਨੂੰ ਮਤਲਬ ਪਤਾ ਲੱਗਿਆ ਵੀ ਆਪਣਾ ਜਿਹੜਾ ਆਹ ਵਿਜੇ ਕੁਮਾਰ ਐਂਡ ਸੰਸ ਤੇ ਸਾਡੇ ਨਿਤਿਨ ਤੇ ਵੀ ਕੋਈ ਐਦਾਂ ਦੀ ਕਾਰਵਾਈ ਹੋਈ ਹੈ ਵੀ ਜਿਹੜੀ ਕਿ ਟੋਟਲ ਜਾਲੀ ਬੰਦਿਆਂ ਨੇ ਕੀਤੀ ਹੈ, ਤਾਂ ਉੱਦਾਂ ਹੀ ਇੱਥੇ ਆਏ ਪਹੁੰਚੇ SHO, ਉਹਨਾਂ ਤੋਂ ਪਤਾ ਲੱਗਿਆ ਨਿਧੀ ਤੋਂ ਵੀ ਇਹਨਾਂ ਦਾ ਕੋਈ DVR ਵੀ ਲਾਹ ਕੇ ਲੈ ਗਏ ਤੇ ਇਹਨਾਂ ਦਾ 4.5-5 ਲੱਖ ਦਾ ਕੋਈ ਸਮਾਨ ਵੀ ਕਢਾ ਕੇ ਰੱਖਿਆ ਹੋਇਆ ਸੀ ਤੇ ਆਂਦੇ ਸਾਰ ਇਸ ਚੀਜ਼ ਨੂੰ ਰੋਕਿਆ ਵੀ ਗਿਆ ਤੇ ਇਹਦੇ ਤੇ ਕਾਰਵਾਈ ਵੀ ਹੋਊਗੀ। ਸਾਰਾ ਕੁਝ ਠੀਕ ਹੈ ਵੀ ਹੋ ਸਕਦਾ ਹੈ ਕਦੇ ਵਪਾਰੀ ਤੋਂ ਕੋਈ ਕੁਝ ਹੋਇਆ ਹੋਵੇ ਜਾਂ ਨਹੀਂ ਹੋਇਆ ਹੋਵੇ, ਲੋਕਾਂ ਦੇ ਆਉਂਦੇ ਰਹਿੰਦੇ, ਸੇਲ ਟੈਕਸ ਵਾਲੇ ਵੀ ਆਉਂਦੇ ਰਹਿੰਦੇ ਨੇ, ਚੈੱਕ ਕਰਨ ਆਉਂਦੇ ਰਹਿੰਦੇ, ਪਰ ਇਹ ਜਿਹੜਾ ਪੁਲਿਸ ਦੀ ਕਾਰਵਾਈ DVR ਲਾ ਕੇ ਲੈ ਕੇ ਜਾਣਾ, ਇਹ ਤਾਂ ਮਤਲਬ ਕੁਝ ਹੋਰ ਹੀ ਦਰਸਾ ਰਿਹਾ ਵੀ ਇਹ ਚੀਜ਼ ਠੀਕ ਨਹੀਂ ਹੈ। ਇਹ ਤਾਂ SSP madam ਨਾਲ ਵੀ ਮੇਰੀ ਗੱਲ ਹੋਈ ਹੈ ਵੀ SHO ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਬੰਦੇ ਨੇ ਮਤਲਬ ਸ਼ਹਿਰ ਦੇ ਬੰਦਿਆਂ ਨਾਲ।
ਤੁਹਾਡੇ ਨਾਲ ਜਿਹੜੀ ਬਹਿਸ ਹੋਈ ਹੈ, ਕਿਉਂ ਹੋ ਰਹੀ ਹੈ?
ਉਹ ਜਿਹੜੇ ਬੰਦੇ ਇਹਨਾਂ ਨੇ ਰੋਕੇ ਹੋਏ ਸੀ, ਜਿਹੜੇ ਆਪਣੇ ਆਪ ਨੂੰ ਕੰਪਨੀ ਦੇ ਬੰਦੇ ਦੱਸਦੇ ਸੀ ਵੀ ਅਸੀਂ ਕੰਪਨੀ ਦੇ ਬੰਦੇ ਆ, ਉਹਨਾਂ ਦੇ ਕੋਲ ਨਾ ਕੋਈ I card ਨਾ ਕੁਛ, ਉਹ ਟੋਟਲੀ ਫਰਾਡ ਤੇ ਚੋਰ ਬੰਦੇ ਸੀ। ਅਸੀਂ ਰੋਕੇ ਹੋਏ ਸੀ ਤੇ ਜਿਹੜੇ ਵੀ ਆਏ ਪੁਲਿਸ ਦੇ ਅਫਸਰ ਸਾਹਿਬਾਨ, ਉਹ ਇਹ ਕਹਿ ਕੇ ਆਏ ਵੀ ਅਸੀਂ ਇਹਨਾਂ ਨੂੰ ਲੈ ਕੇ ਜਾਣਾ। ਅਸੀਂ ਕਿਹਾ ਜਦ ਤੱਕ ਇਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ, ਅਸੀਂ ਤੁਹਾਡੇ ਨਾਲ ਇਹਨਾਂ ਨੂੰ ਨਹੀਂ ਭੇਜਣਾ।
ਮੈਂ ਰਕੇਸ਼ ਕੁਮਾਰ ਜੀ, ਕੇਅਰ ਆਫ ਵਿਜੇ ਕੁਮਾਰ ਕੇਸ਼ ਕੁਮਾਰ, ਆਪੋਜੀਟ ਗੁਰਦੁਆਰਾ ਕਲਗੀਧਰ ਖੰਨਾ।
ਕੀ ਹੋਇਆ ਸੀ ਅੱਜ ਨੌ ਤੇ ਬੰਦੇ ਜਿਹੜੇ?
ਤੇ ਅਸੀਂ ਆਪਣਾ ਰੂਟੀਨ ਦੇ ਵਿੱਚ ਕੰਮ ਕਰ ਰਹੇ ਸੀ, ਗਾਹਕ ਆ ਰਹੇ ਸੀ, ਅਸੀਂ ਪੈਸੇ ਲੈ ਰਹੇ ਸੀ ਤੇ ਜਾ ਰਹੇ ਸੀ। ਇਹ ਆ ਗਏ 10 ਬੰਦੇ ਦੀ ਟੀਮ ਪੁਲਿਸ ਦੀ ਸੀ, ਇੱਕ ਬੰਦਾ ਇਹਨਾਂ ਦਾ ਸਤਨਾਮ ਸਿੰਘ ਕਿਹੜਾ ਇਹ ਸੀਗਾ ਤੇ ਨਾਲ ਇਹਦੇ ਦੋ ਹੈਲਪਰ ਸੀਗੇ, ਤੇ ਮੈਨੂੰ ਇੱਕ ਪਾਸੇ ਲਿਜਾ ਕੇ ਕਹਿੰਦੇ ਨੇ ਪਹਿਲਾਂ ਸਾਰੇ ਇਹਨਾਂ ਨੂੰ ਜਿਹੜੇ ਗਾਹਕ ਹੈਗੇ ਉਹਨਾਂ ਨੂੰ ਬਾਹਰ ਕੱਢ ਦਿਓ ਤੇ ਜਿੰਨਾ ਤੁਹਾਡਾ ਸਟਾਫ ਹੈ ਇਹਨੂੰ ਅੰਦਰ ਭੇਜੋ ਜਾਂ ਬਾਹਰ ਕੱਢ ਦਿਓ। ਮੈਂ ਕੋਈ ਗੱਲ ਨਹੀਂ, ਕੱਢ ਦਿੰਦੇ ਜੀ, ਸਤਨਾਮ ਲੋਕਲ ਹੈ। ਤੇ ਮੈਂ ਦੱਸ ਰਿਹਾ ਜੀ, ਤੇ ਇਹ ਸ਼ੁਰੂ ਕਰਤਾ ਇਹਨਾਂ ਨੇ, ਕਹਿੰਦੇ ਅਸੀਂ ਰੇਡ ਕਰਨ ਆਏ ਹਾਂ। ਤੇ ਮੈਂ ਕਿਹਾ ਰੇਡ ਕਰ ਲਓ, ਕੋਈ ਗੱਲ ਨਹੀਂ, ਤੁਸੀਂ ਕੀ ਹੈ? ਕਹਿੰਦੇ ਤੁਹਾਡੇ ਕੋਲ ਡੁਪਲੀਕੇਟ ਮਾਲ ਹੈ ਸਾਰਾ। ਮੈਂ ਕਿਹਾ ਮਹਾਰਾਜ ਸਾਡੇ ਕੋਲ ਇਕੱਲੇ ਇਕੱਲੇ ਸੌਦੇ ਦਾ ਬਿੱਲ ਹੈ, ਇਕੱਲੀ ਇਕੱਲੀ ਸਾਡੇ ਕੋਲ ਕੰਪਨੀ ਕੋਲੋਂ ਮਾਲ, ਜਿਹੜੇ ਡਿਸਟ੍ਰੀਬਿਊਟਰ ਬਣੇ ਉਹਨਾਂ ਕੋਲ ਮਾਲ ਸਾਡਾ ਆਉਂਦਾ। ਕਹਿੰਦੇ ਨਹੀਂ ਜੀ। ਅਸੀਂ ਉਹਨਾਂ ਕਿਹਾ ਭਾਈ ਤੂੰ ਆਪਣਾ ਇੱਕ ਇੱਕ ਸੈਂਪਲ ਚੈੱਕ ਕਰ ਲੈ, ਜਿੱਥੇ ਭੇਜਦੇ ਇੱਥੇ ਮਰਜ਼ੀ ਚੈੱਕ ਕਰਾ ਤੇ ਆਪਣਾ ਤੁਸੀਂ ਆਪਣਾ ਟੈਸਟ ਕਰਾਓ ਜਿੱਥੇ ਸਾਨੂੰ, ਅਸੀਂ ਜ਼ਿੰਮੇਵਾਰ ਹਾਂ, ਜੇ ਕੋਈ ਅਸੀਂ ਕਲੇਮ ਕਰਨ ਨੂੰ ਤਿਆਰ ਹਾਂ। ਕਹਿੰਦੇ ਨਹੀਂ ਜੀ। ਇਹਨਾਂ ਨੇ ਜੂੰ ਸਾਡੇ ਆਹ ਖਾਨੇ ਕੱਢਣੇ ਸ਼ੁਰੂ ਕਰਤੇ ਪੇਸਟਾਂ ਦੇ, ਕੋਲਗੇਟ ਦੇ, ਹਾਰਪਿਕ ਦੇ, ਹਾਰਪਿਕ ਲਾਲ ਦੇ, ਜਾ ਕੇ ਸਾਡੇ ਕੋਲ ਕੰਪਨੀ ਦਾ ਬਿੱਲ ਬਿਲਕੁਲ ਓਰੀਜਨਲ ਔਰ ਮਾਲ ਓਰੀਜਨਲ, 1% ਵੀ ਕੋਈ ਕਹਿ ਦੇਵੇ ਅਸੀਂ ਦੁਕਾਨ ਬੰਦ ਕਰਨ ਨੂੰ ਤਿਆਰ ਹਾਂ। ਜੇ ਕੋਈ ਕਹਿ ਦੇ ਵੀ ਤੁਸੀਂ ਡੁਪਲੀਕੇਟ ਮਾਲ ਵੇਚਦੇ ਹੋ, ਅਸੀਂ ਤਾਂ ਲੋਕਾਂ ਨੂੰ ਹਟਾਉਂਦੇ ਹਾਂ ਵੀ ਭਾਈ ਇਹੋ ਜਿਹਾ 2 ਰੁਪਏ ਤੁਸੀਂ ਸਸਤਾ ਨਾ ਦੇਖਿਆ ਕਰੋ, ਸਾਡੇ ਕੋਲ ਓਰੀਜਨਲ ਮਾਲ ਮਿਲੂਗਾ ਤੁਹਾਨੂੰ।
ਸਰ ਮੈਂ ਚਲੋ ਆਪਾਂ ਹੈਲਪ ਲਈ ਕਿਸੇ ਨੂੰ ਤਾਂ ਕਾਲ ਕਰਦੇ ਹਾਂ। ਅਸੀਂ ਆਪਣੇ ਐਮਐਲਏ ਸਰ ਨੂੰ ਕਾਲ ਕੀਤਾ ਕਿ ਅਸੀਂ 70 ਸਾਲ ਤੋਂ ਦੇਖੋ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਤੇ ਉਹਨਾਂ ਨੇ ਮੇਰੀ ਵਾਕਈ ਹੈਲਪ ਵੀ ਕੀਤੀ, ਮੇਰਾ ਫੋਨ ਲੈ ਲਿਆ, ਕਿਉਂਕਿ ਉਹਨਾਂ ਦੇ ਮੈਨੂੰ ਆ ਦੇਖੋ ਇੰਨੀਆਂ ਮਿਸਡ ਕਾਲਾਂ ਸੀਗੀਆਂ, ਉਹ ਜੋ ਵੀ ਆਏ ਸੀਗੇ ਮੈਨੂੰ ਉਹਨਾਂ ਦਾ ਨਹੀਂ ਪਤਾ, ਐਸਐਚਓ ਸਰ ਸੀਗੇ। ਆ ਦੇਖੋ ਇੰਨੀਆਂ ਮਿਸਡ ਕਾਲਾਂ ਉਹਨਾਂ ਦੀਆਂ ਆ ਰਹੀਆਂ ਸੀ ਕਿਉਂਕਿ ਮੈਂ ਉਹਨਾਂ ਨੂੰ ਹੈਲਪ ਮੰਗੀ ਸੀ। ਇਹਨਾਂ ਨੇ ਉਹਨਾਂ ਦਾ ਫੋਨ ਮੇਰੀ ਜੇਬ ਮੇਰੇ ਤੋਂ ਲੈ ਕੇ ਜੇਬ 'ਚ ਰੱਖ ਲਿਆ, ਚੱਕਣ ਨਹੀਂ ਦਿੱਤਾ ਮੈਨੂੰ ਫੋਨ।
ਹੋਰ ਕੀ ਕੀ ਧੱਕਾ ਹੋਇਆ ਤੁਹਾਡਾ?
ਭਈਆ ਦੇਖੋ ਸਮਾਨ ਸਾਰਾ ਗੇਰੀ ਗਏ, ਫਿਰ ਇੱਧਰੋਂ ਮੈਨੂੰ ਨਹੀਂ ਪਹਿਲਾਂ ਚਲੋ ਮੈਂ ਅੰਦਰ ਆਈ ਕਿਉਂਕਿ ਮੈਨੂੰ ਆਉਣਾ ਹੀ ਪੈਣਾ ਸੀਗਾ, ਪਾਪਾ ਔਰ ਮੇਰੇ ਹਸਬੈਂਡ ਕੱਲੇ ਸੀ। ਹਾਂਜੀ, ਦੋ ਤਿੰਨ ਸੀਗੀਆਂ ਤੇ ਉਹਨਾਂ ਨੇ ਲੇਡੀ ਪੁਲਿਸ ਨੇ ਆਪਣੀ ਜੇਬ 'ਚ ਪਾ ਲਿਆ ਫੋਨ। ਮੈਂ ਕਿਹਾ ਮੈਨੂੰ ਫੋਨ ਦੇਖਣਾ ਪਏਗਾ, ਮੇਰਾ ਬੇਟਾ ਵੀ ਬਾਹਰ ਹੈ, ਮੈਂ ਦੇਖਣਾ, ਛੋਟਾ ਬੱਚਾ ਹੈ ਮੇਰਾ। ਚਲੋ ਸਾਰੇ ਭਈਆ ਪੱਕੇ 'ਚ ਕੰਮ, ਬਿਲਕੁਲ ਪੱਕੇ 'ਚ ਹੈ ਭਈਆ, ਤਾਂ ਹੀ ਦੇਖੋ ਸਾਡੀ ਭਈਆ
ਤੁਹਾਡੇ ਕੋਲ ਬਿੱਲ ਬੁੱਲ ਸਾਰਾ ਹੈਗਾ?
ਸਾਡਾ 70 ਸਾਲ ਦਾ ਕੰਮ ਹੈ ਪੁਰਾਣਾ ਕੰਮ।
70 ਸਾਲ ਦਾ ਕੰਮ ਹੋ ਗਿਆ। ਫਿਰ ਉਸ ਤੋਂ ਬਾਅਦ ਦੇਖੋ ਸਾਰੀ ਐਸੋਸੀਏਸ਼ਨ ਖੜੀ ਹੈ, ਜੇ ਗਲਤ ਹੁੰਦਾ ਤਾਂ ਕਿਉਂ ਆਂਦੀ ਕੋਈ ਸਾਡੀ ਐਸੋਸੀਏਸ਼ਨ ਜੀ?
ਸਰ, ਮੇਰਾ ਨਾਮ ਸਤਨਾਮ ਸਿੰਘ ਹੈ।
ਸਤਨਾਮ, ਤੇ ਡੀਵੀਆਰ ਤੱਕ ਚੱਕੇ ਨੇ, ਕੀ ਹੈਗਾ?
ਸਰ, ਡੀਵੀਆਰ ਬਾਰੇ ਮੈਨੂੰ ਨਹੀਂ ਪਤਾ ਹੈਗਾ ਤੇ ਐਕਚੁਅਲੀ ਜਿਹੜਾ ਮੈਂ ਪਹਿਲਾਂ ਇਹਨਾਂ ਤੋਂ ਸੈਂਪਲ ਲੈ ਗਿਆ, ਸੈਂਪਲ ਬਾਏ ਕੀਤੇ, ਕੰਪਨੀ ਨੇ ਸੈਂਪਲ ਸਾਰੇ ਕੀਤੇ ਵੀ ਹਾਂ ਦੇਖਿਆ ਵੀ ਜਦ ਚੈੱਕ ਕਰਨ ਤੋਂ ਬਾਅਦ ਇਹ ਸਾਰਾ ਕੁਝ ਡੁਪਲੀਕੇਟ ਆ, ਤਿੰਨੋਂ ਸੈਂਪਲ ਤਿੰਨੋਂ ਡੁਪਲੀਕੇਟ ਆ।
ਕਹਿ ਸਕਦੇ ਜਦ ਕੋਲ ਬਿੱਲ ਹੈਗੇ ਆ ਸਾਰੇ ਕੰਪਨੀ ਦਾ ਮਾਲ ਹੈਗਾ।
ਸਰ, ਬਿੱਲਾਂ ਦੀ ਗੱਲ ਨਹੀਂ ਸਰ, ਬਿੱਲ ਤਾਂ ਕੋਈ ਵੀ ਡਿਸਟ੍ਰੀਬਿਊਟਰ ਦੇ ਸਕਦਾ ਹੈ।
ਨਹੀਂ, ਪੱਕਾ ਬਿੱਲ ਦੇ ਸਕਦਾ ਜੀ ਜਾਲੀ ਮਾਲ ਦਾ?
ਪੱਕਾ ਬਿੱਲ ਸਰ, ਪੱਕਾ ਬਿੱਲ ਦੇ ਸਕਦਾ ਕੋਈ ਜਾਲੀ ਮਾਲ ਦਾ?
ਜਾਲੀ ਮਾਲ ਦਾ ਕੋਈ ਬਿੱਲ ਦੇ ਸਕਦਾ?
ਤੇ
ਕੰਪਨੀ ਵਾਲੇ ਜਾਲੀ ਮਾਲ ਦਾ ਪੱਕਾ ਬਿੱਲ ਦੇ ਸਕਦਾ?
ਤੁਸੀਂ ਪ੍ਰੂਵ ਕਰ ਸਕਦੇ ਹੋ ਸਰ? ਮੈਂ ਤੁਹਾਡੇ ਸੌਰੀ, ਮੈਂ interview ਦੇ ਵਿੱਚ ਆਇਆ।
ਸਰ, ਮੈਂ ਤੁਹਾਨੂੰ ਸਰ ਹਾਰਪਿਕ ਸਰ ਜਿਹੜਾ ਹਾਰਪਿਕ ਹੈ ਇਹਨਾਂ ਦਾ ਡੁਪਲੀਕੇਟ ਹੈ, ਆਲ ਆਊਟ ਵੀ ਡੁਪਲੀਕੇਟ ਹੈ, ਕੋਲਗੇਟ ਵੀ ਡੁਪਲੀਕੇਟ ਹੈ।
ਨਹੀਂ, ਤੁਸੀਂ ਕਿਵੇਂ ਕਲੀਅਰ
ਔਰ ਤੁਸੀਂ ਕਿੱਦਾਂ ਜਸਟੀਫਾਈ
ਸਰ, ਸਾਰੀਆਂ ਰਿਪੋਰਟਾਂ ਮੈਂ ਮੰਗਾ ਲਈਆਂ, ਉਹ ਕਰਾਇਆ ਸਰ ਸਾਰਾ, ਪਹਿਲਾਂ ਸੈਂਪਲ ਚੈੱਕ ਕਰਾਇਆ ਸਾਰੇ।
ਰਿਪੋਰਟ ਕਿੱਥੇ ਹੈ?
ਕਿੱਥੇ ਆ ਰਿਪੋਰਟ ਜੀ?
ਇਹ ਰਿਪੋਰਟ ਦੀ ਕਾਪੀ ਕਿੱਥੇ ਹੈ?
ਆ ਸਰ ਹੈਗੀ ਮੇਰੇ ਕੋਲ ਫੋਟੋ ਫੋਨ ਦੇ ਵਿੱਚ
ਫੋਟੋਆਂ ਫੋਨ 'ਚ ਨੇ।
ਫੋਟੋ ਨਹੀਂ ਸਰ, ਹਾਰਡ ਕਾਪੀ ਦਿਖਾਓ ਨਾ ਕਿੱਥੇ।
ਹੈਗੀ ਹੈ। ਸਰ, ਕਾਪੀ ਵੀ ਸਰ, ਉਹਦੀ ਕਾਪੀ ਵੀ ਆ ਜਾਂਦੀ ਹੈ।
ਇੱਥੇ ਅੱਜ ਆਪਣਾ ਖੰਨਾ ਸਿਟੀ 1 'ਚ ਇੱਕ ਵਿਜੇ ਕੁਮਾਰ ਰਕੇਸ਼ ਕੁਮਾਰ ਨਾਂ ਦੀ ਫਰਮ ਹੈ, ਕਰਿਆਨਾ ਸ਼ਾਪ ਹੈ ਜਿੱਥੇ ਆਪਾਂ ਖੜੇ ਹਾਂ। ਇੱਥੇ ਕੋਈ ਸਤਨਾਮ ਸਿੰਘ ਹੈਗਾ ਸਪੀਡ ਸਰਚ ਨੈਟਵਰਕ ਲਿਮਟਿਡ ਤੋਂ, ਉਹਨਾਂ ਨੇ ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਉਹਨਾਂ ਦਾ DVR ਵਗੈਰਾ ਵੀ ਲੱਥਾ ਹੈ, ਜਿਹਦੇ ਸੰਬੰਧ 'ਚ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਜੋ ਕੰਪਲੇਂਟ 'ਚ ਕੰਟੈਂਟ ਹੈਗੇ ਉਹਦੇ ਹਿਸਾਬ ਨਾਲ।
ਉੱਥੇ ਹੀ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਦੇ ਹੋਰ ਅਧਿਕਾਰੀਆਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਦੱਸ ਦਈਏ ਕਿ ਇਸ ਮਾਮਲੇ 'ਚ ਦੱਸਿਆ ਜਾ ਰਿਹਾ ਹੈ ਕਿ ਇਸ ਰੇਡ ਤੋਂ ਬਾਅਦ ਜਿਹੜੀ ਬਹਿਸ ਹੋਈ ਆ, ਹੰਗਾਮਾ ਹੋਇਆ, ਉਸ ਤੋਂ ਬਾਅਦ SHO ਨੂੰ ਜਿਹੜਾ ਕਿ ਲਾਈਨ ਹਾਜ਼ਰ ਕਰ ਦਿੱਤਾ ਹੈ। ਬਾਕੀ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।